ਤੇ punjab ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਨੂੰ ਰੋਕਣ ਲਈ, ਉਹਦੇ ਤਹਿਤ ਪੁਲਿਸ ਟੀਮ ਵੱਲੋਂ ਤੇ ਸਾਡੀ ਟੀਮ ਵੱਲੋਂ ਜੁਆਇੰਟ ਆਪਰੇਸ਼ਨ ਕੀਤਾ ਜਾ ਰਿਹਾ ਹੈ। ਅਮ ਹਜੇ ਤਾਂ ਦੋ ਦੀ ਚੈਕਿੰਗ ਕੀਤੀ ਹੈ। ਇੱਕ ਕ੍ਰਿਸ਼ਨ ਮੈਡੀਕਲ ਹਾਲ ਸੀ ਬੱਸ ਸਟੈਂਡ ਦੇ ਆਪੋਜ਼ਿਟ ਜ਼ੀਰਾ, ਜਿਹਦੇ ਕੋਲੋਂ ਕੁਝ ਦਵਾਈਆਂ ਬਰਾਮਦ ਹੋਈਆਂ ਜੋ ਕਿ ਉਹਨੇ ਬਿਨਾਂ ਸੇਲ ਪਰਚੇਜ਼ ਰਿਕਾਰਡ ਰੱਖੀਆਂ ਹੋਈਆਂ। ਅਸਰ ਇਹਨਾਂ ਨੂੰ ਮ, ਕਰਨਾ ਚਾਹੀਦਾ ਹੈ, ਇਸ ਚੀਜ਼ ਨੂੰ ਰੋਕਣਾ ਚਾਹੀਦਾ ਹੈ ਕਿ ਬਿਨਾਂ ਬਿੱਲ ਤੋਂ ਜਾਂ ਬਿਨਾਂ ਪਰਚੇਜ਼ ਬਿੱਲ ਜਾਂ ਸੇਲ ਬਿੱਲ ਤੋਂ medicine ਨਾ ਸੇਲ ਕਰਨ।
ਨਸ਼ੇ ਦੇ ਉੱਤੇ ਠੱਲ ਪਾਉਣ ਦੇ ਲਈ ਬੀਤੇ ਦਿਨੀ punjab ਸਰਕਾਰ ਦੇ ਵੱਲੋਂ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸ਼ੱਕੀ ਥਾਵਾਂ ਤੇ ਸ਼ੱਕੀ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਦੌਰਾਨ ਅੱਜ firozpur ਦੇ ਜੀਰਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ। ਮੈਡੀਕਲ ਸਟੋਰਾਂ ਤੇ ਡਰੱਗ ਇੰਸਪੈਕਟਰ ਅਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਚੈਕਿੰਗ ਦੇ ਦੌਰਾਨ ਪ੍ਰੈਗਾ capsule ਵੀ ਕਬਜ਼ੇ ਦੇ ਵਿੱਚ ਲਏ ਗਏ। ਡਰੱਗ ਇੰਸਪੈਕਟਰ ਨੇ ਕਿਹਾ ਕਿ ਜਿੱਥੇ ਨਸ਼ੇ ਦੇ ਨਾਲ-ਨਾਲ ਸੱਟੇਬਾਜ਼ੀ ਦਾ ਵੀ ਕੰਮ ਹੋ ਰਿਹਾ, ਉਹਨਾਂ ਮੈਡੀਕਲ ਸਟੋਰਾਂ ਦੇ ਉੱਤੇ ਖਾਸ ਤੌਰ ਤੇ ਉਹਨਾਂ ਦੇ ਵੱਲੋਂ raid ਕੀਤੀ ਗਈ ਹੈ ਤੇ ਵੱਡੀ ਮਾਤਰਾ ਦੇ ਵਿੱਚ ਪ੍ਰੈਗਾ capsule ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਿੱਲ ਉਹਨਾਂ ਦੇ ਵੱਲੋਂ ਨਹੀਂ ਪੇਸ਼ ਕੀਤੇ ਗਏ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹਨਾਂ ਕੈਪਸੂਲਾਂ ਨੂੰ ਸੀਲ ਕਰ ਦਿੱਤਾ ਗਿਆ ਹੈ।
ਜੋ ਅੱਜ raid ਕੀਤੀ ਜਾ ਰਹੀ ਹੈ ਮੈਡੀਕਲ ਸਟੋਰਾਂ ਤੇ, ਕਿਉਂ ਕੀਤੀ ਜਾ ਰਹੀ ਹੈ?
ਇਹ punjab ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਨੂੰ ਰੋਕਣ ਲਈ, ਉਹਦੇ ਤਹਿਤ ਪੁਲਿਸ ਟੀਮ ਵੱਲੋਂ ਤੇ ਸਾਡੀ ਟੀਮ ਵੱਲੋਂ ਜੁਆਇੰਟ ਆਪਰੇਸ਼ਨ ਕੀਤਾ ਜਾ ਰਿਹਾ, ਚੈਕਿੰਗਸ ਕੀਤੀਆਂ ਜਾ ਰਹੀਆਂ।
ਤੇ ਕਿੰਨੇ ਕੁ ਮੈਡੀਕਲ?
ਅਮ ਹਜੇ ਤਾਂ ਦੋ ਦੀ ਚੈਕਿੰਗ ਕੀਤੀ ਹੈ। ਇੱਕ ਕ੍ਰਿਸ਼ਨ ਮੈਡੀਕਲ ਹਾਲ ਸੀ ਬੱਸ ਸਟੈਂਡ ਦੇ ਆਪੋਜ਼ਿਟ ਜ਼ੀਰਾ, ਜਿਹਦੇ ਕੋਲੋਂ ਕੁਝ ਦਵਾਈਆਂ ਬਰਾਮਦ ਹੋਈਆਂ ਜੋ ਕਿ ਉਹਨੇ ਬਿਨਾਂ ਸੇਲ ਪਰਚੇਜ਼ ਰਿਕਾਰਡ ਰੱਖੀਆਂ ਹੋਈਆਂ ਸੀਗੀਆਂ।
ਕੀ ਨਾਮ ਕੀ ਹੁੰਦਾ?
ਉਹਦਾ ਕ੍ਰਿਸ਼ਨ ਮੈਡੀਕਲ ਹਾਲ।
ਤੇ ਹੋਰ ਕੀ ਇਹਨਾਂ ਨੂੰ, ਮਤਲਬ ਇਹਨਾਂ ਕੋਲੋਂ ਕੋਈ ਬਰਾਮਦ ਹੋਇਆ ਕਿਤੇ ਹੋਰ?
ਇਹਨਾਂ ਕੋਲ ਬਰਾਮਦ ਨਹੀਂ ਹੋਇਆ, ਬਟ ਇਹਨਾਂ ਕੋਲੋਂ ਕੰਟਰਾਵੈਂਸ਼ਨ ਬਣੀ ਹੈ ਤੇ ਕੁਝ ਕੁ ਜੋ ਜਿਹਦੇ ਅਗੇਂਸਟ ਸਾਡੇ ਡਿਪਾਰਟਮੈਂਟ ਵੱਲੋਂ ਕੋ- ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੋਈ ਬਿੱਲ ਵਗੈਰਾ ਕੋਈ ਪੇਸ਼?
ਬਿੱਲ ਐਸ ਉਸ ਕ੍ਰਿਸ਼ਨ ਮੈਡੀਕਲ ਹਾਲ ਵੱਲੋਂ ਪਰਚੇਜ਼ ਬਿੱਲ ਪੇਸ਼ ਕੀਤਾ ਗਿਆ ਸੀ, ਪਰ ਉਹਦੇ ਅਕੋਰਡਿੰਗ ਸੇਲ ਨਹੀਂ ਸ਼ੋਅ ਕੀਤੀ ਗਈ ਸੀ, ਤਾਂ ਕਰਕੇ ਉੱਥੋਂ ਦਵਾਈਆਂ ਸਾਨੂੰ ਸੀਜ਼ ਕਰਨੀਆਂ ਸੀ।
ਤੇ ਪਹਿਲਾਂ ਵੀ raid ਕੀਤੀ ਗਈ ਸੀ, ਇਹਨਾਂ ਨੂੰ ਕਿ ਅਗਾਹ ਕੀਤਾ ਗਿਆ ਸੀ, ਕੀ ਉਹਦੇ ਤੇ ਕੋਈ ਅਸਰ ਹੋਇਆ?
ਹਾਂਜੀ ਹਾਂਜੀ। ਅਸਰ ਇਹਨਾਂ ਨੂੰ ਮ, ਕਰਨਾ ਚਾਹੀਦਾ ਹੈ, ਇਸ ਚੀਜ਼ ਨੂੰ ਰੋਕਣਾ ਚਾਹੀਦਾ ਹੈ ਕਿ ਬਿਨਾਂ ਬਿੱਲ ਤੋਂ ਜਾਂ ਬਿਨਾਂ ਪਰਚੇਜ਼ ਬਿੱਲ ਜਾਂ ਸੇਲ ਬਿੱਲ ਤੋਂ medicine ਨਾ ਸੇਲ ਕਰਨ, ਆਪਣੀ ਪ੍ਰੋਪਰ ਰਿਕਾਰਡ ਰੱਖਣ ਔਰ ਆਪਣਾ ਫਾਰਮਾਸਿਸਟ ਵਗੈਰਾ ਪ੍ਰੈਜ਼ੈਂਟ ਰਵੇ ਦੁਕਾਨ ਤੇ।
ਸਿੰਘ ਜ਼ੋਨਲ ਲਾਇਸੈਂਸਿੰਗ ਅਥਾਰਟੀ ਤੇ ਉਹਨਾਂ ਦੇ ਨਾਲ ਮੈਡਮ ਸੋਨੀਆ ਗੁਪਤਾ, ਜੋ ਜੀਰਾ ਜ਼ੋਨ ਦੇ ਡਰੱਗ ਇੰਸਪੈਕਟਰ ਨੇ, ਉਹ ਆਪਣੀ ਟੀਮ ਨਾਲ ਜੀਰਾ ਵਿਖੇ ਆਏ ਆ ਤੇ ਜਿਨ੍ਹਾਂ ਵੱਲੋਂ ਕੈਮਿਸਟਾਂ ਦੀ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਸੀਂ ਬਤੌਰ ਪੁਲਿਸ ਹੈਲਪ ਉਹਨਾਂ ਦੇ ਨਾਲ ਤੇ ਦੁਕਾਨ ਦੇ ਅੰਦਰ ਜੋ ਉਹਨਾਂ ਦੀ ਟੀਮ ਆ, ਉਹ ਚੈਕਿੰਗ ਕਰ ਰਹੀ ਹੈ। ਜਿਹਦੇ ਪਹਿਲਾਂ ਹੀ medical store ਦੀ ਚੈਕਿੰਗ ਹੋ ਰਹੀ ਹੈ।
ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੋਰਨਾਂ ਮੈਡੀਕਲ ਸਟੋਰਾਂ ਤੇ ਵੀ raid ਕੀਤੀ ਗਈ। ਇਸ ਦੌਰਾਨ ਹਾਲਾਂਕਿ ਉਹਨਾਂ ਨੂੰ ਕੁਝ ਹੋਰ ਤਾਂ ਬਰਾਮਦ ਨਹੀਂ ਹੋਇਆ, ਪਰ ਉਹਨਾਂ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਜ਼ਰੂਰ ਦਿੱਤੀ ਗਈ ਕਿ ਉਹ ਅਜਿਹਾ ਕੰਮ ਨਾ ਕਰਨ ਅਤੇ punjab police ਦਾ ਸਹਿਯੋਗ ਦੇਣ ਦੀ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਕਿ ਜੋ ਵੀ ਨਸ਼ਾ ਵੇਚਦਾ ਉਹਨਾਂ ਦੀ ਸ਼ਿਕਾਇਤ punjab police ਨੂੰ ਜ਼ਰੂਰ ਕੀਤੀ ਜਾਵੇ। ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਕੀਤੀ ਜਾਵੇਗੀ ਤੇ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। firozpur ਤੋਂ ਪਰਮਜੀਤ ਸਖਾਣਾ, punjabi lok channel.